ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਆ ਸਾਰਿਆਂ ਦਾ? ਰਾਜੀ ਖੁਸ਼ੀ ਹੋ? ਤੇ ਅੱਜ ਤੁਹਾਨੂੰ ਕਰਾਉਣਾ ਆ ਸੈਰ। ਦੇਖੋ ਜੀ, ਮੈਂ ਸੋਹਣੇ ਜਿਹੇ ਦੇਸ਼, ਸੋਹਣਾ ਜਿਹਾ ਮੁਲਕ italy ਵਿੱਚ ਰਹਿਣਾ ਔਰ ਦੋਝੀ ਦਾ ਕੰਮ ਕਰਦਾ ਜੀ। ਦੁੱਧ ਇਕੱਠਾ ਕਰਕੇ ਆਪਣੇ ਭੈਣਾਂ ਭਰਾਵਾਂ ਤੱਕ ਪਹੁੰਚਾਈਦਾ ਤਾਂ ਜੋ ਤੁਹਾਡੀ ਵਧੀਆ ਵਧੀਆ ਚਾਹ ਬਣ ਸਕੇ ਔਰ ਚਾਹ ਪੀ ਕੇ ਤੁਸੀਂ ਤੰਦਰੁਸਤ ਰਹਿ ਸਕੋ। ਤੇ ਹੁਣ ਕਈ ਕਹਿਣਗੇ, ਯਾਰ ਚਾਹ ਪੀ ਕੇ ਤੰਦਰੁਸਤ ਕਿੱਦਾਂ? ਇਹ ਤਾਂ ਭਾਈ ਜਿਹੜੇ ਚਾਹ ਦੇ ਸ਼ੌਕੀਨ ਆ ਮੇਰੇ ਵਰਗੇ, ਉਹੀ ਦੱਸ ਸਕਦੇ ਵੀ ਚਾਹ ਦੀ ਵੈਲਿਊ ਕੀ ਹੁੰਦੀ ਆ। ਲੋ ਉਹ ਤਾਂ ਐਵੇਂ ਅਮ, ਗੋਰਿਆਂ ਨੇ ਜਿਹੜੀ ਇੱਥੇ ਕੌਫੀ ਪੀਂਦੇ ਆ, ਕਫੇ ਕਹਿੰਦੇ ਜਿਹਨੂੰ। ਤੇ ਵੈਸੇ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਪਤਾ ਆ, ਠੀਕ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਲਈ ਦੱਸ ਦਵਾਂ। ਇਹ ਮੈਂ ਵੀ ਪਹਿਲਾਂ ਜਿੱਦਣ ਨਵਾਂ ਨਵਾਂ ਆਇਆ ਤਾਂ ਉਦਣ ਕਫੇ ਬੜੀ ਪੀਣ ਲੱਗ ਪਿਆ ਸੀ, ਜਾਂ ਵੀ ਸਰਦਾ ਨਹੀਂ ਸੀ। ਕਫੇ ਪੀਣ ਲੱਗ ਪਿਆ, ਮਤਲਬ ਦੋ ਜਾਂ ਤਿੰਨ ਕਫੇ ਦਿਹਾੜੀ ਦੇ, ਦੋ ਤਾਂ ਪੱਕੇ, ਕਈ ਵਾਰੀ ਤਿੰਨ ਵੀ ਪੀ ਲੈਂਦਾ ਸੀ। ਪਰ ਫਿਰ ਨਾ ਇੱਕ ਇੱਥੇ ਅਲਬਾਨੀਜ਼ੀ ਡਰਾਈਵਰ ਆ ਤਾਂ ਉਹ ਮੈਨੂੰ ਟੱਕਰਿਆ, ਤੇ ਭੈਣੋ ਤੇ ਭਰਾਵੋ, ਉਹਨੇ ਉਹਨੇ ਮੈਨੂੰ ਦੱਸਿਆ, ਜਿੱਦਾਂ ਮੈਨੂੰ ਖੁਦ ਨਹੀਂ ਸੀ ਪਤਾ ਇਸ ਗੱਲ ਦਾ। ਕਹਿੰਦਾ ਇਹਦੇ ਵਿੱਚ ਹਨਾ, ਕਫੇ ਦੇ ਵਿੱਚ ਕਫੀਨਾ ਹੁੰਦੀ ਆ, ਜਿੱਦਾਂ ਕਫੀਨਾ ਕਹਿੰਦੇ, ਕਫੇਨ। ਮੇਰੇ ਕੋਲ ਪਤਾ ਨਹੀਂ ਬੋਲ ਥੋੜੀ ਪ੍ਰੋਬਲਮ ਆ ਮੇਰੇ ਇੱਥੇ ਬੋਲਣ ਵਿੱਚ, ਮੈਨੂੰ ਕੋ ਕਈ ਗੱਲਾਂ ਜਿੱਦਾਂ ਹੁਣ ਇਹ ਨੈਚੁਰਲ ਆ ਵੀ ਗੱਲਾਂ ਕਈ ਵਾਰੀ ਮੇਰੇ ਕੋਲ ਸਾਫ਼ ਨਹੀਂ ਕੋਈ ਗੱਲ।